ਤੁਸੀਂ ਦੇਖਿਆ ਹੀ ਹੈ ਅਕਾਲੀ ਦਲ ਦੀ ਜਿਹੜੀ ਨੀਤੀਆਂ, ਐਨ.ਕੇ. ਸ਼ਰਮਾ ਜੀ ਬਣ ਗਏ, ਉਹਨਾਂ ਬਾਰੇ ਤਾਂ ਤੁਹਾਨੂੰ ਜ਼ਿਆਦਾ ਪਤਾ ਮੇਰੇ ਤੋਂ। ਨਾ ਤਾਂ ਕਿਸੇ, ਮੈਨੂੰ ਲੱਗਦਾ ਆਪਣੇ ਉਹ ਆਪਣੇ ਨੂੰ ਰਿਸਪੈਕਟ ਨਹੀਂ ਦਿੰਦੇ ਹੋਣੇ, ਵਿਰੋਧੀ ਨੂੰ ਤਾਂ ਕੀ ਦੇਣੀ ਹੈ। ਤੇ ਜਿਹੜਾ ਇਹ ਸ਼ਰਾਬ ਦੀਆਂ ਗੱਲਾਂ, ਮੈਂ ਤਾਂ ਚੈਲੰਜ ਕੀਤਾ ਸੀਗਾ ਸ਼ਰਮਾ ਜੀ ਨੂੰ, ਅੱਜ ਵੀ ਚੈਲੰਜ ਕਰਦਾ, ਠੇਕਾ ਤਾਂ ਅੱਜ ਵੀ ਖੁੱਲ੍ਹਾ ਮਾਹੀ ਵਾਲੇ। ਅੱਜ ਆ ਜਾਣ, ਤੁਸੀਂ ਆ ਜਾਓ, ਸਾਰੀ ਮੀਡੀਆ ਨੂੰ ਬੁਲਾ ਲੈਣ, ਗੱਲ ਕਰ ਲੈਣ ਉੱਥੇ ਬੈਠ ਕੇ। ਜਦ ਕਿ ਜਿਹੜਾ ਉਹ ਠੇਕਾ ਹੈ ਉਹਦੇ ਵਿੱਚ ਅਕਾਲੀ ਦਲ ਦੇ ਜਥੇਦਾਰ ਵੀ ਹਿੱਸੇਦਾਰ ਵਿੱਚ। ਤਕਰੀਬਨ ਡੇਰਾਬੱਸੀ ਸ਼ਹਿਰ ਦੇ ਵਿੱਚ 7600 ਵੋਟਾਂ ਦੀ ਲੀਡ ਹੈ ਕਾਂਗਰਸ ਪਾਰਟੀ। ਉਹਦੇ ਵਿੱਚ ਅਕਾਲੀ ਦਲ ਦੇ ਇਹੋ ਜਿਹੇ ਬੰਦੇ ਸ਼ਰਮਾ ਜੀ ਦੇ ਸੀ ਜਿਨ੍ਹਾਂ ਦੀ ਜ਼ਮਾਨਤਾਂ ਵੀ ਜ਼ਬਤ ਹੋਈਆਂ। ਪਹਿਲੀ ਵਾਰੀ ਹੋਇਆ ਇਤਿਹਾਸ 'ਚ ਵੀ ਅਕਾਲੀ ਦਲ ਦੇ ਬੰਦੇ ਦੀ ਡੇਰਾਬੱਸੀ ਜ਼ਮਾਨਤਾਂ ਜ਼ਬਤ ਹੋਈਆਂ।
ਗੱਲ ਜੀ, ਅੱਜ ਆਪਾਂ ਆਏ ਹਾਂ ਡੇਰਾਬੱਸੀ। ਸਭ ਤੋਂ ਜਿਹੜੇ ਯੰਗ ਉਰੇ ਪ੍ਰਧਾਨ ਬਣੇ ਆ ਨਗਰ ਕੌਂਸਲ ਦੇ ਇਤਿਹਾਸ 'ਚ, ਜਿਹੜੇ ਡੇਰਾਬੱਸੀ ਦੇ ਰਣਜੀਤ ਰੈਡੀ ਜੀ, ਅੱਜ ਆਪਾਂ ਉਹਨਾਂ ਨਾਲ ਮੁਲਾਕਾਤ ਕਰਾਂਗੇ ਅਤੇ ਉਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਵਿੱਕੀ ਜੀ, ਸੁਖਵਿੰਦਰ ਜੀ ਤੁਹਾਡਾ।
ਅਤੇ ਰੈਡੀ ਜੀ, ਇੱਕ ਦੱਸੋ, ਕਦੇ ਸੋਚਿਆ ਸੀ, ਤੁਹਾਨੂੰ ਸਿਰਫ ਜ਼ਿਆਦਾ ਟਾਈਮ ਨਹੀਂ, 10 ਸਾਲ ਹੋਏ ਆ ਆਪਣਾ ਡੇਰਾਬੱਸੀ 'ਚ ਆਏ, ਕਦੇ ਸੋਚਿਆ ਸੀ ਕਿ ਆਪਾਂ ਨਗਰ ਕੌਂਸਲ ਦੇ ਪ੍ਰਧਾਨ ਬਣਾਂਗੇ?
ਨਹੀਂ ਵੀਰ ਜੀ, ਆਪਾਂ ਕਦੀ ਇਹ ਤਾਂ ਮੈਂ ਪਹਿਲਾਂ ਤਾਂ ਧੰਨਵਾਦ ਵੀ ਕਰਦਾ ਤੁਹਾਡੇ ਮਾਧਿਅਮ ਨਾਲ ਡੇਰਾਬੱਸੀ ਦੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਸੇਵਕ ਨੂੰ ਐਡਾ ਮਾਣ ਬਖਸ਼ਿਆ। ਅਤੇ ਨਾਲੇ ਮੈਂ ਧੰਨਵਾਦ ਕਰਦਾ ਹਾਂ ਮੇਰੇ ਲੀਡਰ ਸਰਦਾਰ ਦੀਪਿੰਦਰ ਸਿੰਘ ਜੀ ਢਿੱਲੋਂ ਸਾਹਿਬ, ਮਹਾਰਾਣੀ ਸਾਹਿਬ, ਸਮੁੱਚੀ ਕਾਂਗਰਸ ਹਾਈ ਕਮਾਂਡ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਅਤੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦੇ ਕਾਬਲ ਸਮਝਿਆ। ਮੇਨ ਤਾਂ ਉਹਨਾਂ ਦੀ ਗੱਲ ਹੈ।
ਅਤੇ ਢਿੱਲੋਂ ਸਾਹਿਬ ਦੀ ਜੇ ਆਪਾਂ ਗੱਲ ਕਰੀਏ ਹੈ ਨਾ, ਅਤੇ ਉਹਨਾਂ ਦਾ ਹਮੇਸ਼ਾ ਤੁਹਾਡੇ 'ਤੇ ਹੱਥ ਰਿਹਾ ਅਤੇ ਤੁਸੀਂ ਵੀ ਉਹਨਾਂ ਦਾ ਕਦੇ ਸਾਥ ਨਹੀਂ ਛੱਡਿਆ ਹੈ ਨਾ, ਅਤੇ ਔਖੇ ਟਾਈਮ ਵੀ ਉਹਨਾਂ ਦੇ ਨਾਲ ਰਹੇ ਹੋ। ਸਭ ਤੋਂ ਔਖਾ ਟਾਈਮ ਕਿਹੜਾ ਸੀ ਜਦੋਂ ਤੁਹਾਨੂੰ ਲੱਗਿਆ ਵੀ ਹੁਣ ਬੜਾ ਔਖਾ ਟਾਈਮ ਆ, ਹੁਣ ਉਹਨਾਂ ਦੇ ਨਾਲ ਆਪਾਂ?
ਨਹੀਂ ਚਲੋ, ਕਿਉਂਕਿ ਮੇਰਾ ਇੱਕ ਵਫਾਦਾਰੀ ਦਿਖਾਣੀ ਚਾਹੀਦੀ ਹੈ, ਬਲੱਡ 'ਚ ਵਫਾਦਾਰੀ ਹੈ ਸਾਡੇ। ਮੈਂ ਜਦ ਰਾਜਨੀਤੀ ਸ਼ੁਰੂ ਕੀਤੀ ਹੈ ਕਿ ਮੇਰਾ ਟੀਚਾ ਵੀ ਹੈ ਵੀ ਜਦ ਤੱਕ ਰਾਜਨੀਤੀ ਕਰਨੀ ਹੈ ਢਿੱਲੋਂ ਸਾਹਿਬ ਦੇ ਨਾਲ ਰਹਿ ਕੇ ਹੀ ਕਰਨੀ ਹੈ ਅਤੇ ਢਿੱਲੋਂ ਸਾਹਿਬ ਦੇ ਨਾਲ ਹੀ ਖੜ੍ਹਨਾ ਜਦ ਤੱਕ ਪਰਮਾਤਮਾ ਨੇ ਸਵਾਸ ਬਖਸ਼ੇ। ਔਖੇ ਮਾੜੇ ਸਮੇਂ ਤਾਂ ਵਿੱਕੀ ਜੀ ਬਹੁਤ ਆਉਂਦੇ ਰਹਿੰਦੇ ਰਾਜਨੀਤੀ ਦੇ ਵਿੱਚ। ਕਈ ਵਾਰੀ ਐਸਾ ਸਮਾਂ ਆਇਆ ਵੀ ਢਿੱਲੋਂ ਸਾਹਿਬ ਨੂੰ ਟਿਕਟ ਨਹੀਂ ਮਿਲੀ, ਅਸੀਂ ਆਜ਼ਾਦ ਖੜ੍ਹਾਇਆ, ਸਾਰੇ ਲੱਗਦੇ ਰਹੇ। ਉਸ ਤੋਂ ਬਾਅਦ ਇਹੋ ਜਿਹੇ ਹਾਲਾਤ ਹੈ, ਕਈ ਵਾਰੀ ਤੁਸੀਂ ਦੇਖਿਆ ਵੀ ਲੋਕ ਬਹੁਤ ਹਵਾ ਦੇ ਨਾਲ ਚੱਲਦੇ ਹੈ, ਸਾਨੂੰ ਇਕੱਠ ਕਰਨ 'ਚ, ਇਕੱਠੇ ਲੋਕ ਕਰਨ 'ਚ ਬੜੀ ਦਿੱਕਤਾਂ ਆਉਂਦੀਆਂ ਰਹੀਆਂ। ਪਰ ਢਿੱਲੋਂ ਸਾਹਿਬ ਇੱਕ ਇਹੋ ਜਿਹੇ ਲੀਡਰ ਹੈ ਵੀ ਉਹ ਵਾਰ-ਵਾਰ ਆਪਣੀ ਹਾਰ ਤੋਂ ਬਾਵਜੂਦ ਵੀ ਤਕੜੇ ਹੋ ਕੇ ਨਿਕਲੇ।
ਹੂੰ ਹੂੰ
ਜਦ ਵੀ ਉਹਨਾਂ ਨੂੰ ਅਸੀਂ ਫਿਰ ਲੈ ਕੇ ਇਲਾਕੇ 'ਚ ਨਿਕਲੇ, ਉਹਦੇ ਨਾਲ ਜ਼ਿਆਦਾ ਤੁਸੀਂ ਦੇਖੋ ਪਿਛਲਾ ਇਤਿਹਾਸ ਦੇਖ ਲਓ ਢਿੱਲੋਂ ਸਾਹਿਬ ਦਾ, ਜਿਉਂ ਜਿਉਂ ਇਲੈਕਸ਼ਨ ਲੜਦੇ ਜਾ ਰਹੇ ਵੋਟ ਉਹਨਾਂ ਦੀ ਵੱਧਦੀ ਜਾ ਰਹੀ ਹੈ। ਅਤੇ ਇੱਕ ਇਹ ਅਕਾਲੀ ਦਲ ਦਾ ਹਲਕਾ ਕੈਪਟਨ ਕਮਲਜੀਤ ਨੇ ਬਣਾ ਦਿੱਤਾ ਸੀਗਾ ਅਤੇ ਕੈਪਟਨ ਸਾਹਿਬ ਦੇ ਬਾਅਦ ਤੁਸੀਂ ਦੇਖਿਆ ਹੀ ਹੈ ਅਕਾਲੀ ਦਲ ਦੀ ਜਿਹੜੀ ਨੀਤੀਆਂ, ਐਨ.ਕੇ.
ਜੀ।
ਸ਼ਰਮਾ ਜੀ ਬਣ ਗਏ, ਉਹਨਾਂ ਬਾਰੇ ਤਾਂ ਤੁਹਾਨੂੰ ਜ਼ਿਆਦਾ ਪਤਾ ਮੇਰੇ ਤੋਂ।
ਹੂੰ ਹੂੰ
ਨਾ ਤਾਂ ਕਿਸੇ, ਮੈਨੂੰ ਲੱਗਦਾ ਆਪਣੇ ਉਹ ਆਪਣੇ ਨੂੰ ਰਿਸਪੈਕਟ ਨਹੀਂ ਦਿੰਦੇ ਹੋਣੇ, ਵਿਰੋਧੀ ਨੂੰ ਤਾਂ ਕੀ ਦੇਣੀ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੇ ਆਸ਼ਾਵੰਦ ਹਾਂ ਕਿ ਅਗਲੇ ਸਾਲ ਹੋਣ ਵਾਲੇ ਇਲੈਕਸ਼ਨ ਦੇ ਵਿੱਚ ਡੇਰਾਬੱਸੀ ਦੀ ਜਨਤਾ ਆਪਣਾ ਸੇਵਕ ਢਿੱਲੋਂ ਸਾਹਿਬ ਨੂੰ ਚੁਣਨ ਜਾ ਰਹੀ ਹੈ, ਕਿਉਂਕਿ ਉਹਦਾ ਜੋ ਸੈਮੀਫਾਈਨਲ ਸੀਗੇ, ਤੁਸੀਂ ਦੇਖਿਆ ਸੈਮੀਫਾਈਨਲ ਦੇ ਵਿੱਚ ਕਾਂਗਰਸ ਪਾਰਟੀ ਢਿੱਲੋਂ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੇ ਤਰ੍ਹਾਂ ਤਕੜੀ ਹੋ ਕੇ ਨਿਕਲੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿਹੜੀਆਂ ਪਿਛਲੀਆਂ ਹਾਰਾਂ ਸੀਗੀ, ਉਹ ਤੋਂ ਤਕੜੇ ਮਾਰਜਨ ਨਾਲ ਢਿੱਲੋਂ ਸਾਹਿਬ ਨੂੰ ਇਹ ਇਲਾਕਾ MLA ਬਣਾ ਕੇ ਵਿਧਾਨ ਸਭਾ 'ਚ ਭੇਜਣ ਜਾ ਰਿਹਾ।
ਅਤੇ ਇੱਕ ਹੋਰ ਦੱਸੋ ਰੈਡੀ, ਤੁਹਾਡੇ 'ਤੇ ਹਮੇਸ਼ਾ ਇੱਕ ਸ਼ਰਾਬ ਦੇ ਦੋਸ਼ ਲੱਗਦੇ ਰਹੇ ਆ ਕਿ ਸ਼ਰਾਬ ਦਾ ਤਸਕਰ ਹੈ, ਸ਼ਰਾਬ ਵੇਚਦੇ ਆ, ਨਕਲੀ ਸ਼ਰਾਬ ਬਣਾਉਂਦੇ ਆ, ਹੈ ਨਾ? ਤਾਂ ਉਹਦੇ ਬਾਰੇ ਤੁਹਾਡੇ ਕਿੰਨੀ ਕੁ ਸੱਚਾਈ ਹੈ ਇਸ ਚੀਜ਼ 'ਚ?
ਇਹ ਤਾਂ ਸੱਚਾਈ ਲੋਕਾਂ ਨੇ ਦੱਸਤੀ, ਡੇਰਾਬੱਸੀ ਜਨਤਾ ਨੇ। ਸ਼ਰਮਾ ਜੀ ਨੂੰ ਤਾਂ ਹੋਰ ਤਾਂ ਨਹੀਂ ਕੋਈ ਲੱਭਦਾ। ਅੱਜ ਇੱਕ ਮੈਂ ਤੁਹਾਨੂੰ ਗੱਲ ਦੱਸ ਰਿਹਾ, ਇੱਕ ਬਹੁਤ ਮਾੜੀ ਘਟਨਾ ਹੋਈ ਮੀਰਪੁਰ ਪਿੰਡ ਦੇ ਵਿੱਚ, ਉੱਥੇ ਛੱਤ ਡਿੱਗੀ, ਬੱਚਾ ਮਰਿਆ। ਉਹ ਜੋ ਸਾਰੇ ਡੇਰਾਬੱਸੀ ਨੂੰ ਬੜਾ ਦੁੱਖ ਹੈ ਉਹਦਾ। ਉਹ ਤਾਂ ਉੱਥੇ ਵੀ ਜਾ ਕੇ ਰਾਜਨੀਤੀ ਕਰਨੀ ਸ਼ੁਰੂ ਕਰਤੀ। ਇਹ ਕਾਂਗਰਸ ਦੀ ਮਾੜੀਆਂ ਨੀਤੀਆਂ ਕਰਕੇ ਛੱਤ ਡਿੱਗੀ। ਤੁਸੀਂ ਦੱਸੋ, 2016 'ਚ ਉਸ ਬੰਦੇ ਨੇ ਫਾਰਮ ਭਰਿਆ ਸੀਗਾ, ਜਦ ਕਿ 2020 ਮਾਰਚ ਤੱਕ ਅਕਾਲੀ ਦਲ ਦੀ ਕਮੇਟੀ ਰਹੀ। ਕਿਉਂ ਨਹੀਂ ਇਹਨਾਂ ਬੰਦਿਆਂ ਨੇ ਉਸ ਗਰੀਬ ਬਾਰੇ ਸੋਚਿਆ? ਕਿਉਂ ਨਹੀਂ ਉਹਨੂੰ ਛੱਤ ਦੇ ਪੈਸੇ ਜਾਰੀ ਕਰਾਤੇ? ਅਤੇ ਜਿਹੜਾ ਇਹ ਸ਼ਰਾਬ ਦੀਆਂ ਗੱਲਾਂ, ਮੈਂ ਤਾਂ ਚੈਲੰਜ ਕੀਤਾ ਸੀਗਾ ਸ਼ਰਮਾ ਜੀ ਨੂੰ, ਅੱਜ ਵੀ ਚੈਲੰਜ ਕਰਦਾ। ਠੇਕਾ ਤਾਂ ਅੱਜ ਵੀ ਖੁੱਲ੍ਹਾ ਮਾਹੀ ਵਾਲੇ, ਅੱਜ ਆ ਜਾਣ, ਤੁਸੀਂ ਆ ਜਾਓ, ਸਾਰੀ ਮੀਡੀਆ ਨੂੰ ਬੁਲਾ ਲੈਣ, ਗੱਲ ਕਰ ਲੈਣ ਉੱਥੇ ਬੈਠ ਕੇ। ਜਦ ਕਿ ਜਿਹੜਾ ਠੇਕਾ ਹੈ ਉਹਦੇ ਵਿੱਚ ਅਕਾਲੀ ਦਲ ਦੇ ਜਥੇਦਾਰ ਹਿੱਸੇਦਾਰ ਵਿੱਚ ਸੁਰਜੀਤ ਸਿੰਘ ਜੀ ਬੈਠੇ ਨੇ, ਮੈਂ ਹੁਣ ਨਾਂ ਨਹੀਂ ਲੈਂਦਾ, ਚਲੋ ਨਾਂ ਆ ਗਿਆ, ਉਹ ਅਕਾਲੀ ਦਲ ਦੇ ਠੇਕੇਦਾਰ ਆ। ਮੈਂ ਲੈਟਰ ਵੀ ਜਾਰੀ ਕੀਤਾ। ਮੇਰੀ ਤਾਂ ਇੱਕ ਦੁਕਾਨ ਹੈ, ਅਗਰ ਦੁਕਾਨ ਕਿਰਾਏ 'ਤੇ ਦੇਣਾ ਕਿਸੇ ਨੂੰ ਜੁਰਮ ਹੈ ਤਾਂ ਸ਼ਰਮਾ ਜੀ ਤਾਂ ਐਡੇ ਐਡੇ ਮਾਲ ਬਣਾ ਕੇ ਉੱਥੇ ਦੁਕਾਨਾਂ ਕਿਰਾਏ 'ਤੇ ਦੇਈ ਬੈਠੇ ਆ, ਫਿਰ ਤਾਂ ਉਹ ਵੀ ਗਲਤ ਕਰ ਰਹੇ। ਉੱਥੇ ਪਾਰਲਰ ਵੀ ਖੁੱਲ੍ਹੇ ਆ, ਸਭ ਕੁਝ ਖੁੱਲ੍ਹ ਰਿਹਾ ਉੱਥੇ।
ਇੱਕ ਜੀ ਰੈਡੀ ਜੀ, ਡੇਰਾ ਵਿੱਚ ਤਾਂ ਬੜੀ ਸਮੱਸਿਆ ਜਿਹੜਾ ਗੰਦਗੀ ਦੀ ਬਹੁਤ ਰਹੀ ਆ। ਤੁਹਾਡੇ ਪਿੱਛੇ ਨਗਰ ਕੌਂਸਲ ਦੇ ਕੋਲ ਜਿਹੜੇ ਜੜ੍ਹ 'ਚ ਗੰਦਗੀ ਦੇ ਢੇਰ ਲੱਗੇ ਰਹਿੰਦੇ ਆ ਪਿਛਲੇ ਪਾਸੇ, ਅਤੇ ਉਹਦੇ ਬਾਰੇ ਤੁਸੀਂ ਕੋਈ ਖਾਸ ਕਰ ਰਹੇ ਆ ਜਿਹੜੇ ਗੰਦਗੀ ਨੂੰ ਦੂਰ ਕਰਨ ਵਾਸਤੇ?
ਦੇਖੋ ਵੀਰ ਜੀ, ਆਪਾਂ ਤੁਸੀਂ ਭਰਾ ਹੋ ਸਾਰੇ ਅਤੇ ਡੇਰਾਬੱਸੀ ਜਨਤਾ ਨੇ ਸਾਡੇ 'ਤੇ ਵਿਸ਼ਵਾਸ ਪ੍ਰਗਟ ਕੀਤਾ ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਡੇਰਾਬੱਸੀ ਦੀ ਜਨਤਾ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਿੰਨਾ ਉਹਨਾਂ ਨੇ ਮੇਰੇ ਬਾਰੇ ਸੋਚਿਆ, ਉਹ ਤੋਂ ਜ਼ਿਆਦਾ ਕੰਮ ਕਰਕੇ ਆਪਾਂ ਸ਼ਹਿਰ ਵਾਸੀਆਂ ਦਾ ਦਿਲ ਜਿੱਤਣਾ। ਇਹ ਜਿਹੜਾ ਗੰਦਗੀ ਦੇ ਢੇਰ ਹੈ, ਇਹ ਬਹੁਤ ਪੁਰਾਣੇ, ਕੋਈ ਹੱਲ ਨਹੀਂ ਕੱਢ ਸਕੇ ਇਸ ਗੱਲ ਦਾ। ਇਹ ਰੋਡ ਤੁਸੀਂ ਦੇਖਿਆ ਸੀਗਾ ਟੁੱਟੇ ਪਏ ਸੀਗੇ, ਅੱਜ ਤੁਸੀਂ ਰੋਡ, ਕਾਲਜ ਰੋਡ ਆਪਾਂ ਬਣਾਉਣ ਜਾ ਰਹੇ ਹਾਂ, ਇੱਕ ਦੋ ਦਿਨਾਂ 'ਚ ਉਦਘਾਟਨ ਹੋ ਰਿਹਾ ਉਹਦਾ। ਗੁਲਾਬਗੜ੍ਹ ਰੋਡ ਡੇਰਾਬੱਸੀ ਵਾਲਾ ਜਿਹੜਾ ਤਹਿਸੀਲ ਰੋਡ ਸੀਗਾ, ਤੁਸੀਂ ਆਪ ਜਾ ਕੇ ਦੇਖੋ, ਤੁਹਾਨੂੰ ਪਤਾ ਲੱਗੇਗਾ ਵੀ ਹਾਂ ਰੋਡ ਕਿਸ ਤਰ੍ਹਾਂ ਬਣਿਆ ਹੋਇਆ। ਉਹ ਤੋਂ ਬਾਅਦ ਰਾਮ ਤਲਾਈ ਦਾ ਮੁੱਦਾ ਸੀਗਾ ਸਾਡਾ, ਜਿਹੜਾ ਇੰਨਾ ਲੰਬਾ ਸਮੇਂ ਤੋਂ ਸ਼ਰਮਾ ਜੀ ਤਿੰਨ ਵਾਰੀ ਉੱਥੋਂ ਦੀਵਾ ਜਗਾ ਕੇ ਗਏ ਆ ਕੇ, ਪਰ ਰਾਮ ਤਲਾਈ ਨਹੀਂ ਦਿੱਤੀ ਕਿਸੇ ਨੂੰ, ਨਾ ਬਣਾਈ। ਜਾਂ ਇਲੈਕਸ਼ਨ ਆਉਂਦੇ ਸੀਗੇ ਉੱਥੇ ਆ ਕੇ ਕਹਿਣਾ ਰਾਮ ਤਲਾਈ ਬਣਾਵਾਂਗੇ ਆਪਾਂ। ਬੱਸ ਸਟੈਂਡ ਤੁਸੀਂ ਹਾਲਤ ਦੇਖ ਲਓ ਡੇਰਾਬੱਸੀ ਬੱਸ ਸਟੈਂਡ ਦੀ ਕੀ ਹਾਲ ਹੈ। ਜੇ ਕੋਈ ਜਾ ਕੇ ਉੱਥੇ ਸਾਡੀ ਧੀ ਭੈਣ ਕੋਈ ਪਿੰਡ 'ਚੋਂ ਆ ਜੇ, ਬਾਥਰੂਮ ਨਹੀਂ ਹੈਗਾ ਉੱਥੇ ਬੱਸ ਸਟੈਂਡ ਦੇ ਵਿੱਚ। ਇਹਨਾਂ ਦੀ ਕਮੇਟੀ ਦੀ ਇਹ ਦੇਣ ਹੈ। ਅਸੀਂ ਜਿੰਨਾ ਕੰਮ ਕਰਿਆ ਪਿਛਲੇ ਸਾਲ ਤੁਸੀਂ ਦੇਖਿਆ, ਪਰਮਾਤਮਾ ਦਾ ਐਸਾ ਪ੍ਰਕੋਪ ਚੱਲਿਆ, ਮਹਾਂਮਾਰੀ ਕੋ ਕਰੋਨਾ ਵੀ ਹੋਇਆ ਵਿੱਚੇ, ਸਾਨੂੰ ਕੰਮ ਕਰਨ ਦਾ ਤਕਰੀਬਨ ਇਹ ਲਾ ਲਓ ਸਾਲ ਦੇ ਵਿੱਚ 6 ਮਹੀਨੇ ਸਮਾਂ ਮਿਲਿਆ। 6 ਮਹੀਨੇ ਤੁਸੀਂ ਡੇਰਾਬੱਸੀ ਦੀ ਜਨਤਾ ਨੇ ਸਾਡੇ 'ਚ ਇੰਨਾ ਵਿਸ਼ਵਾਸ ਪ੍ਰਗਟ ਕੀਤਾ, ਖੁਦ ਮੈਂ ਕੀ, ਜਿੰਨੇ ਵੀ ਅਸੀਂ ਕੈਂਡੀਡੇਟ ਕਾਂਗਰਸ ਦੇ ਤਾਰੇ, ਹਜ਼ਾਰ ਹਜ਼ਾਰ ਵੋਟਾਂ ਦੀ ਲੀਡ ਨਾਲ ਕਾਂਗਰਸ ਪਾਰਟੀ ਜਿੱਤ ਕੇ ਆਈ। ਤਕਰੀਬਨ ਡੇਰਾਬੱਸੀ ਸ਼ਹਿਰ ਦੇ ਵਿੱਚ 7600 ਵੋਟਾਂ ਦੀ ਲੀਡ ਹੈ ਕਾਂਗਰਸ ਪਾਰਟੀ ਦੀ। ਉਹਦੇ ਵਿੱਚ ਅਕਾਲੀ ਦਲ ਦੇ ਇਹੋ ਜਿਹੇ ਬੰਦੇ ਸ਼ਰਮਾ ਜੀ ਦੇ ਸੀ ਜਿਨ੍ਹਾਂ ਦੀ ਜ਼ਮਾਨਤਾਂ ਵੀ ਜ਼ਬਤ ਹੋਈਆਂ। ਪਹਿਲੀ ਵਾਰੀ ਹੋਇਆ ਇਤਿਹਾਸ 'ਚ ਵੀ ਅਕਾਲੀ ਦਲ ਦੇ ਬੰਦਿਆਂ ਦੀ ਡੇਰਾਬੱਸੀ ਜ਼ਮਾਨਤਾਂ ਜ਼ਬਤ ਹੋਈਆਂ। ਇਹ ਕਿਹਨਾਂ ਦੀ ਦੇਣ ਹੈ? ਸਾਰੀ ਸ਼ਰਮਾ ਦੀ ਬੋਲਬਾਣੀ ਉਹ ਹੈ। ਤੁਸੀਂ ਦੇਖਿਆ ਹੀ ਆ ਉਹਨੂੰ, ਉਹ ਤਾਂ ਹੁਣ ਤੋਂ ਦਬਕੇ ਮਾਰਨ ਦੀ ਗੱਲ ਕਰ ਰਿਹਾ, ਮੈਂ ਲਿਸਟਾਂ ਬਣਾਈ ਬੈਠਾ। ਲਿਸਟਾਂ ਕੀ ਕਰ ਲਏਂਗੇ? ਲਿਸਟਾਂ ਨੂੰ ਕਿੱਥੇ ਲੈ ਜਾਓਗੇ ਤੁਸੀਂ ਲਿਸਟਾਂ ਨੂੰ ਬਣਾ ਕੇ? ਅਕਸਰ ਨੂੰ ਤੁਸੀਂ ਲੋਕਾਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰੋ। ਤੁਸੀਂ ਡਰਾਬੇ ਮਾਰ ਰਹੇ ਹੋ, ਕਦੀ ਅਫਸਰਾਂ ਨੂੰ ਡਰਾਉਣ ਲੱਗ ਜਾਂਦੇ, ਕਦੀ ਵਰਕਰਾਂ ਨੂੰ ਡਰਾਉਣ ਲੱਗ ਜਾਂਦੇ। ਲਿਸਟਾਂ ਤੋਂ ਡਰਨ ਵਾਲਾ ਕੋਈ ਨਹੀਂ ਹੁੰਦਾ। ਅਸੀਂ ਵੀ ਇੱਥੇ ਹੀ ਹਾਂ, ਇੱਥੇ ਹੀ ਰਹੇ ਹਾਂ। ਪਹਿਲਾਂ ਵੀ ਅਕਾਲੀ ਦਲ ਦੀ ਸਰਕਾਰਾਂ ਆਈਆਂ, ਕੈਪਟਨ ਕਮਲਜੀਤ ਵਰਗੇ ਮੰਤਰੀ ਬਣੇ ਆ ਇੱਥੇ। ਸ਼ਰਮਾ ਜੀ ਨੂੰ ਵੀ ਮੇਰੀ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਡਿਵੈਲਪਮੈਂਟ ਦੇ ਕੰਮਾਂ 'ਚ ਲੋਕਾਂ ਦਾ ਸਾਥ ਦਿਓ। ਤੁਸੀਂ ਤਾਂ 10 ਸਾਲ 'ਚ ਕਰ ਨਹੀਂ ਪਾਏ ਕੁਛ ਵੀ। ਇਹ ਬੱਸ ਸਟੈਂਡ ਹੈ ਡੇਰਾਬੱਸੀ, 25 ਲੱਖ ਰੁਪਈਆ ਨਕਸ਼ਾ ਬਣਾਉਣ 'ਤੇ ਲਾਤਾ ਅਕਾਲੀ ਦਲ ਦੀ ਸਰਕਾਰ ਨੇ। ਨਾ ਸਾਨੂੰ ਨਕਸ਼ਾ ਲੱਭ ਰਿਹਾ, ਨਾ ਬੱਸ ਸਟੈਂਡ ਲੱਭ ਰਿਹਾ। ਹੁਣ ਮੈਂ ਕਢਾ ਰਿਹਾ, ਆਪਾਂ ਦੇਖ ਰਹੇ ਹਾਂ ਵੀ ਕਿਸ ਆਰਕੀਟੈਕਟ ਨੂੰ 25 ਲੱਖ ਰੁਪਈਆ ਨਾ ਪੇਮੈਂਟ ਕੀਤੀ ਹੈ। ਉਹ ਸ਼ਰਮਾ ਜੀ ਦੇ ਕਹਿਣ 'ਤੇ ਹੀ ਕੀਤੀ ਹੋਣੀ ਇਹਨਾਂ ਨੇ। ਇੱਕ ਤਾਂ ਮੈਂ ਹੋਰ ਤੁਹਾਨੂੰ ਬੇਨਤੀ ਕਰਦਾ, ਮੈਨੂੰ ਤਾਂ ਅੱਜ ਤੱਕ ਇਹ ਇਤਿਹਾਸ ਇਹ ਦੱਸ ਦੇਣ, ਤਿੰਨ ਕਮੇਟੀਆਂ ਸੀਗੀ ਡੇਰਾਬੱਸੀ ਦੀਆਂ, ਜ਼ੀਰਕਪੁਰ, ਡੇਰਾਬੱਸੀ, ਲਾਲੂ, ਇੱਕ ਵਾਰੀ ਵੀ ਪ੍ਰਧਾਨ ਆਪਣੀ ਸੀਟ 'ਤੇ ਬੈਠ ਕੇ ਮੀਟਿੰਗ ਨਹੀਂ ਕਰ ਪਾਇਆ। ਇੱਕ ਮੀਟਿੰਗ ਦੱਸ ਦਿਓ ਮੈਨੂੰ ਵੀ ਕਿਸੇ ਪ੍ਰਧਾਨ ਨੇ ਆਪਣੀ ਸੀਟ 'ਤੇ ਬੈਠ ਕੇ ਮੀਟਿੰਗ। ਸਾਰੀ ਮੀਟਿੰਗਾਂ ਸ਼ਰਮਾ ਜੀ ਆਉਂਦੇ ਸੀਗੇ ਪ੍ਰਧਾਨ ਦੀ ਸੀਟ 'ਤੇ, ਆਪ ਪ੍ਰਧਾਨ ਵਿਚਾਰਾ MC ਦੀ ਸੀਟ 'ਤੇ ਬੈਠਿਆ ਹੁੰਦਾ ਸੀਗਾ। ਇਹੋ ਜਿਹਾ ਇਹਨਾਂ ਨੇ ਸ਼ਾਸਨ ਚਲਾਇਆ। ਪਰ ਢਿੱਲੋਂ ਸਾਹਿਬ ਇੱਕ ਦਿਆਨਤਦਾਰ ਨੇਤਾ ਨੇ ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਹੈ ਵੀ ਤੁਸੀਂ ਖੁੱਲ੍ਹੇ ਹੋ ਕੇ ਐਨ ਵਧੀਆ ਤਰੀਕੇ ਨਾਲ ਡੇਰਾਬੱਸੀ ਸ਼ਹਿਰ ਦਾ ਵਿਕਾਸ ਕਰੋ ਅਤੇ ਆਪਾਂ ਵਿਕਾਸ ਕਰਨ ਜਾ ਰਹੇ ਹਾਂ। 6-7 ਮਹੀਨੇ ਤੋਂ ਬਾਅਦ ਆਪਾਂ ਫੇਰ ਭਰਾ ਤੁਹਾਡੇ ਨਾਲ ਬੈਠ ਕੇ ਜੋ ਸਾਡਾ ਅੱਗੇ ਪ੍ਰੋਗਰੈਸ ਤੁਹਾਡੇ ਬਾਰੇ ਗੱਲ ਕਰਾਂਗੇ।
ਤੁਸੀਂ 6 ਮਹੀਨੇ ਦੀ ਗੱਲ ਕਹੀ ਹੈ ਨਾ, ਅਤੇ ਤੁਹਾਨੂੰ ਪਤਾ ਵੀ ਆਉਣ ਵਾਲੇ ਟਾਈਮ 'ਚ 6 ਮਹੀਨੇ ਤੱਕ ਜਿਹੜੀ ਵਿਧਾਨ ਸਭਾ ਚੋਣਾਂ ਆਪਣੀ ਆਉਣ ਵਾਲੀਆਂ, ਅਤੇ ਜਿੱਦਾਂ ਇਤਿਹਾਸ ਰਿਹਾ ਆ ਕਾਂਗਰਸ ਪਾਰਟੀ ਦਾ, ਗੁੱਟਬਾਜ਼ੀ ਕਰਕੇ ਹਮੇਸ਼ਾ ਕਾਂਗਰਸ ਪਾਰਟੀ ਹਾਰਦੀ ਰਹੀ ਆ, ਅਤੇ ਇਸ ਵਾਰੀ ਤੁਸੀਂ ਤੁਹਾਡੇ ਮੋਢਿਆਂ 'ਤੇ ਵੀ ਇੱਕ ਬੜੀ ਚੁਣੌਤੀ ਆ ਡੇਰਾਬੱਸੀ 'ਚ ਕਿ ਇਸ ਗੁੱਟਬਾਜ਼ੀ ਨੂੰ ਦੂਰ ਕਰਕੇ ਅਤੇ ਢਿੱਲੋਂ ਸਾਹਿਬ ਨੂੰ ਜਿਤਾਉਣਾ, ਉਹਨਾਂ ਨੂੰ ਲੀਡ ਦਿਵਾਉਣੀ ਇੱਥੋਂ, ਇਸ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ। ਦੇਖੋ ਹੈਪੀ ਆਪਣਾ ਵਿੱਕੀ ਜੀ, ਗੁੱਟਬਾਜੀ ਨੂੰ ਲੋਕਾਂ ਨੇ ਨਕਾਰਤਾ। ਇਸ ਵਾਰ ਵੀ ਸਾਡੇ ਹੀ ਭਰਾ ਸੀਗੇ ਬਥੇਰੇ ਜਿਹੜੇ ਖੁਦ ਮੈਨੂੰ ਹਰਾਉਣ 'ਤੇ ਲੱਗੇ ਰਹੇ। ਮੈਨੂੰ ਐਨ ਕੇ ਸ਼ਰਮਾ ਜੀ ਯਾਰ ਅਕਾਲੀ ਦਲ ਦਾ ਚਲੋ ਹਰਾਉਣਾ ਹੀ ਸੀਗਾ, ਸਾਡੇ ਵੀ ਕਈ ਭਰਾ ਫਿਰਦੇ ਸੀਗੇ ਜਿਹੜੇ ਗਲੀਆਂ 'ਚ ਵੀ ਰੈਡੀ ਨੂੰ ਹਰਾਉਣਾ ਹੈ, ਪਰ ਲੋਕਾਂ ਨੇ ਨਕਾਰਤਾ ਸਾਰਿਆਂ ਨੂੰ। ਸਿਰਫ ਇੱਕ ਹੀ ਕਾਂਗਰਸ ਪਾਰਟੀ ਦਾ ਅੱਜ ਲੀਡਰ ਡੇਰਾਬੱਸੀ ਹੈਗਾ, ਉਹ ਦੀਪਿੰਦਰ ਢਿੱਲੋਂ। ਸਰਦਾਰ ਦੀਪਿੰਦਰ ਸਿੰਘ ਜੀ ਢਿੱਲੋਂ ਸਾਹਿਬ ਦੀ ਰਹਿਨੁਮਾਈ 'ਚ ਤਿੰਨੇ ਕਮੇਟੀਆਂ ਜਿੱਤੀਆਂ, ਬਲਾਕ ਸੰਮਤੀ ਜਿੱਤੀ, 4 ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਡੇ ਜਿੱਤੇ, ਸਾਰੇ ਸਰਪੰਚ ਸਾਡੇ ਜਿੱਤੇ। ਅਤੇ ਹੁਣ ਆਉਣ ਵਾਲੇ 2022 ਦੇ ਇਲੈਕਸ਼ਨ ਦੇ ਵਿੱਚ ਡੇਰਾਬੱਸੀ ਦੀ ਜਨਤਾ ਦੀਪਿੰਦਰ ਸਿੰਘ ਢਿੱਲੋਂ ਨੂੰ MLA ਬਣਾਉਣ ਜਾ ਰਹੀ ਹੈ। ਅਤੇ ਜਿਹੜੇ ਇਹ ਪ੍ਰਚਾਰ ਕਰਦੇ ਹੈ, ਬੋਲਣ ਦਾ ਪਤਾ ਨਹੀਂ, ਉਹਨਾਂ ਨੂੰ ਘਰਾਂ ਬਿਠਾ ਲਾਂਗੇ, ਜਿਵੇਂ ਉਹਨਾਂ ਦੇ ਬੰਦੇ ਬਿਠਾ ਲਿਆ ਨਾ, ਉਹ ਵੀ ਘਰਾਂ ਬੈਠਣਗੇ ਆਉਣ ਵਾਲੇ ਸਮੇਂ।
ਅਤੇ ਡੇਰਾਬੱਸੀ ਤਾਂ ਤੁਹਾਨੂੰ ਪਤਾ ਇੱਕ ਹਸਪਤਾਲ ਆ ਹੈ ਨਾ, ਬਹੁਤ ਪੁਰਾਣਾ ਹਸਪਤਾਲ ਆ, ਉਹਦੇ 'ਚ ਡਿਵੈਲਪਮੈਂਟ ਨਹੀਂ ਹੋਈ ਅੱਜ ਤੱਕ।
ਜੀ।
ਮੈਂ ਆਪਣੀ ਸੋਝੀ 'ਚ ਕਦੇ ਦੇਖਿਆ ਨਹੀਂ ਵੀ ਉਰੇ ਕੋਈ ਡਿਵੈਲਪਮੈਂਟ ਹੋਈ ਹੁੰਦੀ ਹੋਈ ਜ਼ਿਆਦਾ, ਉਰੇ ਬੈੱਡ ਲੱਗੇ ਹੋਣ ਜ਼ਿਆਦਾ। ਉਹ ਇੱਥੋਂ ਵੀ ਰੈਫਰ ਚਾਰ ਕਿਸੇ ਸੱਟ ਲੱਗੀ ਹੋਵੇ ਰਾਤ ਨੂੰ ਰੈਫਰ ਕਰ ਦਿੰਦੇ ਵੀ ਜਾਓ ਬੱਤੀ 'ਚ ਜਾਓ। ਇਹਦੇ ਬਾਰੇ ਤੁਸੀਂ ਸੋਚਿਆ ਕੁਛ?
ਆਪਾਂ ਸਾਰੇ ਕਰਨ ਜਾ ਰਹੇ। ਇੱਕ ਤਾਂ ਡੇਰਾਬੱਸੀ ਹਸਪਤਾਲ ਦੀ ਪਾਰਕਿੰਗ ਦੀ ਬੜੀ ਸਮੱਸਿਆ ਹੈ।
ਮੈਂ ਹੁਣ BDO ਨਾਲ ਵੀ ਗੱਲ ਹੋਈ ਆ, ਕਿਉਂਕਿ ਲਾਗੇ BDO office ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵਿੱਚ ਨੂੰ ਇੱਕ ਰਸਤਾ ਦੇ ਕੇ ਪਾਰਕਿੰਗ ਦੀ ਸਮੱਸਿਆ ਪਹਿਲਾਂ ਹੱਲ ਕੀਤੀ ਜਾਏ, ਕਿਉਂਕਿ ਪਾਰਕਿੰਗ ਬਿਲਕੁਲ ਨਹੀਂ, ਰੋਡ 'ਤੇ ਹੀ ਗੱਡੀਆਂ ਖੜ੍ਹਾ ਕੇ ਅੰਦਰ ਜਾਣਾ ਪੈਂਦਾ ਲੋਕਾਂ ਨੂੰ। ਇਹ ਪਿੱਛੇ ਤਾਂ ਕਿਸੇ ਨੇ ਸੋਚਿਆ ਨਹੀਂ, ਪਰ ਮੈਂ ਤੁਹਾਡੇ ਵਿਸ਼ਵਾਸ ਦਵਾਨਾ ਤੁਹਾਨੂੰ, ਇੱਕ ਜੋ ਡਾਕਟਰਾਂ ਦੀ ਘਾਟ ਹੈ ਉਹ ਵੀ ਅਸੀਂ ਜਾ ਰਹੇ ਹਾਂ, ਸਿੱਧੂ ਸਾਹਿਬ ਨਾਲ ਢਿੱਲੋਂ ਸਾਹਿਬ ਨੇ ਵੀ ਗੱਲ ਕੀਤੀ ਹੈ, ਜੋ ਜੋ ਇੱਥੇ ਡਾਕਟਰ ਨਹੀਂ ਹੈ ਉਹਨਾਂ ਨੂੰ ਵੀ ਆਪਾਂ ਅਪੁਆਇੰਟ ਕਰਨ ਜਾ ਰਹੇ ਹਾਂ। ਇੱਕ ਪਾਰਕਿੰਗ ਦੀ ਸਮੱਸਿਆ ਇੱਥੇ ਸੀਗੀ, ਉਹ ਵੀ ਆਪਾਂ ਕਰਨ ਜਾ ਰਹੇ ਹਾਂ। ਬਾਕੀ ਤਾਂ ਹੁਣ ਪ੍ਰਚਾਰ ਤਾਂ ਜਿੰਨਾ ਮਰਜ਼ੀ ਕਰਦੇ ਹੀ ਰਹਿਣਾ ਇਹਨਾਂ ਨੇ, ਪਿਛਲੇ ਆਪਣੇ ਸਮੇਂ 'ਚ ਕੁਛ ਕਰ ਨਹੀਂ ਪਾਏ, ਸਾਡੇ 'ਤੇ ਜ਼ਿਆਦਾ ਇਹਨਾਂ ਦਾ ਧਿਆਨ ਰਹਿੰਦਾ ਵੀ ਇਹ ਕੀ ਕਰ ਰਹੇ। ਇਸ ਲਈ ਤੁਹਾਨੂੰ ਮੈਂ ਵਿਸ਼ਵਾਸ ਦਵਾਨਾ, ਹੋਸਪਿਟਲ, ਬੱਸ ਸਟੈਂਡ ਡੇਰਾਬੱਸੀ ਦਾ, ਪੀਣ ਵਾਲਾ ਪਾਣੀ ਨਹਿਰੀ ਅਤੇ ਡੇਰਾਬੱਸੀ ਦੇ ਵਿਕਾਸ ਦੇ ਲਈ ਪੂਰੇ ਤਨ ਮਨ ਧਨ ਦੇ ਨਾਲ ਕਾਂਗਰਸ ਪਾਰਟੀ ਕੰਮ ਕਰਨ ਜਾ ਰਹੀ ਹੈ, ਜੋ ਕਿਉਂਕਿ ਯੰਗ ਟੀਮ, ਮੈਂ ਧੰਨਵਾਦ ਵੀ ਕਰਦਾ ਡੇਰਾਬੱਸੀ ਦੀ ਜਨਤਾ ਦਾ। ਤਕਰੀਬਨ ਸਾਡੇ ਜਿਹੜੇ MC ਹੈ ਉਹ ਵੀ ਸਾਰੇ ਯੰਗ ਚੁਣ ਕੇ ਆਏ ਨੇ, ਕਿਉਂਕਿ ਯੰਗ ਦੇ ਵਿੱਚ ਵਧੀਆ ਤਰੀਕੇ ਨਾਲ ਜੋਸ਼ ਨਾਲ ਅਸੀਂ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਜੋਸ਼ ਦੇ ਨਾਲ ਕੰਮ ਕਰਕੇ ਵਧੀਆ ਤਰੀਕੇ ਨਾਲ ਡੇਰਾਬੱਸੀ ਨੂੰ ਡਿਵੈਲਪ ਕਰਾਂਗੇ।
ਪਾਣੀ ਦੀ ਸਮੱਸਿਆ ਬਾਰੇ ਤੁਸੀਂ ਇੱਕ ਗੱਲ ਕਰੀ ਹੈ ਨਾ, ਨਹਿਰੀ ਪਾਣੀ ਦੀ। ਗੱਲਾਂ ਤਾਂ ਸਾਰੇ ਲੀਡਰ ਕਰਦੇ ਵੀ ਜੀ ਹਾਂ, ਆਪਾਂ ਵੀ ਸੁਣਦੇ ਆ ਰਹੇ ਹਾਂ ਪਿਛਲੇ 10 ਸਾਲਾਂ ਤੋਂ ਕਿ ਜੀਰਕਪੁਰ ਪਾਣੀ ਆਊਗਾ ਜੀ, ਕਜੌਲੀ ਵਾਟਰ ਆਊਗਾ, ਕਦ ਤੱਕ ਹੁਣ ਤੁਹਾਡੇ 5 ਸਾਲਾਂ 'ਚ ਆ ਜਾਊਗਾ ਇਹ ਜਾਂ ਹਾਲੇ ਵੀ ਗੱਲਾਂ ਹੀ ਰਹਿਣਗੀਆਂ ਇਹ?
ਮੈਂ ਚਲੋ ਦੇਖੋ, ਅਕਾਲੀ ਦਲ ਦੇ ਪਹਿਲਾਂ ਮੇਰੇ ਭਰਾ ਇੱਥੇ ਪ੍ਰਧਾਨ ਰਹਿ ਕੇ ਗਏ, MC ਬਣ ਕੇ ਗਏ। ਮੈਂ ਖੁਦ, ਮੇਰਾ ਵੀਰ ਸੀਗਾ ਭੁਪਿੰਦਰ ਸੈਣੀ ਜੀ, 2-3 ਸਾਲ ਪਹਿਲਾਂ ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਮਤਾ ਤਾਂ ਪਾਓ, ਕਿਉਂਕਿ ਨੀਤ ਚਾਹੀਦੀ ਹੈ ਵਿੱਕੀ ਜੀ ਕੰਮ ਕਰਨ ਦੀ। ਉਹਨਾਂ ਨੇ ਮੈਨੂੰ ਉਲਟਾ ਕਿਹਾ, ਕਹਿੰਦਾ ਨਹੀਂ ਜੀ ਇਹ ਤਾਂ ਹੋ ਨਹੀਂ ਸਕਦਾ। ਮੈਂ ਕਿਹਾ ਯਾਰ ਤੁਸੀਂ ਮਤਾ ਪਾਓਗੇ, ਗੌਰਮੈਂਟ ਕੋਲ ਪ੍ਰਪੋਜ਼ਲ ਜਾਏਗੀ, ਆਪਾਂ ਕੰਮ ਕਰਾਂਗੇ ਉਹਦੇ ਉੱਪਰ। ਹੁਣ ਇਹ ਸਾਨੂੰ ਸ਼ੁਰੂ ਕਰਨਾ ਪੈ ਰਿਹਾ ਇੱਥੋਂ। ਹੁਣ ਅਸੀਂ ਮਤਾ ਪਾਵਾਂਗੇ, ਮਤੇ 5-6 ਮਹੀਨੇ ਸਾਲ ਸਰਕਾਰ ਤੱਕ ਜਾਣ 'ਚ ਲੱਗਦਾ। ਪੰਜਾਬ ਦੀ ਜਨਤਾ ਨੇ ਫਿਰ ਕਾਂਗਰਸ ਪਾਰਟੀ ਨੂੰ ਸਮਰਥਨ ਦੇਣਾ, ਅੱਗੇ ਨੂੰ ਫਿਰ ਸਰਕਾਰ ਆਉਣੀ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ 5 ਸਾਲ ਦੇ ਵਿੱਚ ਪਾਣੀ ਜ਼ਰੂਰ ਇੱਥੇ ਲੈ ਕੇ ਦਿਆਂਗੇ।
ਤੁਹਾਡਾ ਡ੍ਰੀਮ ਪ੍ਰੋਜੈਕਟ ਕੀ ਹੈ? ਆਖਰੀ ਆਪਣਾ ਕੁਐਸਚਨ ਆ ਤੁਹਾਡੇ ਨਾਲ। ਆਪਣਾ
ਜੀ ਆ ਗਏ।
ਡ੍ਰੀਮ ਪ੍ਰੋਜੈਕਟ ਕੀ ਆ ਡੇਰਾਬੱਸੀ ਕਿ ਲੋਕ ਤੁਹਾਨੂੰ ਯਾਦ ਰੱਖਣ? ਕਿਉਂਕਿ ਕੱਲ੍ਹ ਨੂੰ ਦੇਖੋ ਪਤਾ ਨਹੀਂ ਕਿਹਦੀ ਸਰਕਾਰ ਆਉਣੀ ਆ, ਬੰਦੇ ਨਾਲ ਰਹਿਣਾ ਨਹੀਂ ਰਹਿਣਾ, ਪਰ ਬੰਦਾ ਸੋਚਦਾ ਮੈਂ ਕੁਛ ਇਹੋ ਜਿਹਾ ਕਰਕੇ ਜਾਵਾਂ, ਮੈਨੂੰ ਦੁਨੀਆ ਰਹਿੰਦੀ ਦੁਨੀਆ ਤੱਕ, ਜਦ ਤੱਕ ਡੇਰਾਬੱਸੀ ਹੈ, ਜਦ ਤੱਕ ਹੈ, ਵੀ ਯਾਦ ਰੱਖੇ। ਤੁਹਾਡਾ ਕੋਈ ਇਹੋ ਜਿਹਾ ਡ੍ਰੀਮ ਪ੍ਰੋਜੈਕਟ ਵੀ ਤੁਹਾਨੂੰ ਲੋਕ ਯਾਦ ਰੱਖਣ?
ਦੇਖੋ ਡ੍ਰੀਮ ਪ੍ਰੋਜੈਕਟ ਵੀਰ ਜੀ, ਮੈਂ ਹੁਣ ਮਾਸਟਰ ਜੀ ਬੈਠੇ ਨਾਲ ਗੱਲ ਕੀਤੀ ਹੈ, 2 ਪਾਰਕਾਂ ਅਸੀਂ 1 ਸਾਲ ਦੇ ਵਿੱਚ ਡਿਵੈਲਪ ਕੀਤੀਆਂ, ਬੱਚਿਆਂ ਲਈ ਜਿੰਮ, ਝੂਲੇ ਲਵਾਏ। ਮੈਨੂੰ ਮਾਣ ਹੈ ਜਦ ਮੈਂ ਗਲੀ 'ਚ ਜਾਂਦਾ ਨਾ, ਮੈਨੂੰ ਸਾਰੇ ਲੋਕ ਜਿਹੜੇ ਬੱਚੇ ਸੀਗੇ ਝੂਲਿਆਂ ਵਾਲਾ ਰੈਡੀ ਅੰਕਲ ਕਹਿਣ ਲੱਗੇ ਸੀਗੇ। ਇਹ ਹੁੰਦਾ ਵੀ ਆਪਾਂ ਬੱਚਿਆਂ ਦੇ ਮਨ 'ਚ ਵਸਣਾ ਹੈ, ਬਜ਼ੁਰਗਾਂ ਦੇ, ਮਾਤਾਵਾਂ ਦੇ ਮਨ 'ਚ ਵਸਣਾ ਹੈ। ਸਭ ਤੋਂ ਪਹਿਲਾਂ ਮੇਰਾ ਇੱਕ ਇਹੀ ਹੈ ਵੀ ਡੇਰਾਬੱਸੀ ਜੋ ਸੈਰ ਕਰਨ ਲਈ ਆਪਾਂ 3 ਜਾਂ 4 ਪਾਰਕ ਹੋਰ ਬਣਾਉਣ ਜਾ ਰਹੇ ਹਾਂ, ਉਹਦੇ ਵਿੱਚ ਜਿੰਮ, ਓਪਨ, ਝੂਲੇ ਲਗਾ ਕੇ ਸ਼ਹਿਰ ਵਾਸੀਆਂ ਨੂੰ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਅਤੇ ਸਾਫ਼ ਸੁਥਰੇ ਸੈਰ ਕਰਨ ਲਈ ਸਵੇਰੇ ਵਧੀਆ ਜਗ੍ਹਾ ਦੇ ਦਈਏ, ਉਹ ਮੇਰੀ ਸਭ ਤੋਂ ਪਹਿਲ ਹੈ। ਆਪਣਾ ਬੱਸ ਸਟੈਂਡ, ਕਮੇਟੀ ਆਫਿਸ ਅਤੇ ਪੀਣ ਵਾਲਾ ਪਾਣੀ। ਜੇ ਮੈਂ ਪੀਣ ਵਾਲਾ ਪਾਣੀ, ਮੈਂ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ ਮੈਨੂੰ ਇੰਨਾ ਸਮਰੱਥ ਬਖਸ਼ੇ, ਮੈਂ ਪੀਣ ਵਾਲਾ ਪਾਣੀ ਆਪਾਂ ਨਹਿਰੀ ਜੀਰਕਪੁਰ ਡੇਰਾਬੱਸੀ ਦੀ ਜਨਤਾ ਨੂੰ ਦੇਣ 'ਚ ਸਫਲ ਹੋ ਗਏ, ਉਹ ਸਾਡਾ ਡ੍ਰੀਮ ਪ੍ਰੋਜੈਕਟ ਹੋਵੇਗਾ ਅਤੇ ਆਉਣ ਵਾਲੀ ਸਾਡੀ ਨਸਲਾਂ ਦਾ ਸੁਧਾਰ ਹੋਏਗਾ।
ਆਪਾਂ ਗੱਲ ਕਰ ਰਹੇ ਸੀ ਜੀ ਡੇਰਾਬੱਸੀ ਨਗਰ ਕੌਂਸਲ ਦੇ ਪ੍ਰਧਾਨ ਰਣਜੀਤ ਰੈਡੀ ਨਾਲ, ਅਤੇ ਉਹਨਾਂ ਨੇ ਕਾਫੀ ਗੱਲਾਂ ਕਰੀਆਂ ਅਤੇ ਆਪਾਂ ਉਮੀਦ ਕਰਾਂਗੇ ਕਿ ਉਹ ਜਲਦੀ ਇਹ ਆਪਣੇ ਵਾਅਦੇ ਪੂਰੇ ਕਰ ਸਕਣ। ਧੰਨਵਾਦ।